ਮਾਝੇ ਦੀ ਧਰਤੀ ਆ, ਇਹ ਨਹੀਂ ਦਬਦੀ।
ਗੁਰਬਾਣੀ ਦੇ ਬਚਨ ਨੇ ਵੀ ਜਿਹੜੇ ਸਿੱਖ ਦੇ ਗੁਰੂ ਨਾਲ ਪ੍ਰੇਮ ਆ, ਉਹ ਭਾਵੇਂ ਸਮੁੰਦਰ ਹੋਵੇ, ਭਾਵੇਂ ਤੂਫਾਨ ਹੋਵੇ, ਸਾਰਾ ਪਾਰ ਕਰਕੇ ਆਪਣੇ ਗੁਰੂ ਦੇ ਦਰਸ਼ਨ ਕਰਨ ਵਾਸਤੇ ਜਾਂਦਾ ਹੀ ਜਾਂਦਾ ਹੈ ਜੀ।
Baba budha sahib ਦਾ ਦਰ ਆ। Baba budha sahib ਨੇ ਆਪੇ ਕਿਰਪਾ ਕਰਕੇ ਆਪਾਂ ਇੱਥੋਂ ਚੌਥ ਤੋਂ 3 ਦਿਨ 4 ਦਿਨ ਪਹਿਲਾਂ ਹੋ ਕੇ ਗਏ ਆ, ਸੇਵਾ ਲੈ ਕੇ ਆਏ ਆ। ਉਦੋਂ ਆ ਪੂਰਾ ਰੋਡ ਪਾਣੀ ਨਾਲ ਭਰਿਆ ਸੀ। ਇਹ ਸੰਗਤਾਂ ਨੇ ਅਰਦਾਸਾਂ ਕੀਤੀਆਂ Baba budha sahib ਅੱਗੇ ਤਾਂ ਅੱਜ ਅਸੀਂ ਚੌਥ ਵੇਖਣ ਆਏ ਆ। ਇਹ Baba budha sahib ਦੀ ਚੜ੍ਹਦੀ ਕਲਾ ਜੀ।
ਬੋਲੇ ਸੋ ਨਿਹਾਲ।
ਤੇ ਭਾਜੀ ਇੱਥੇ ਕੋਈ ਕਮੀ ਨਹੀਂ ਆ ਸਕਦੀ। ਸਾਰੇ ਵੀਰ ਦੂਰੋਂ ਵੱਧ ਚੜ ਕੇ ਆਉਂਦੇ ਆ ਸੇਵਾ ਲੈ ਕੇ। ਇੱਥੇ ਪੰਜਾਬ ਫੇਰ ਕਾਇਮ ਹੋਏਗਾ, ਕੁਝ ਨਹੀਂ ਉਹ ਇੱਥੇ ਹੋਣਾ। ਜੋ ਵੀ ਨੁਕਸਾਨ ਹੋਇਆ ਇਹ ਵੀਰ ਭਰਾਵਾਂ ਨੇ ਆਪੇ ਭਰਪੂਰ ਦੇਣਾ।
ਜਦੋਂ ਜਦੋਂ ਵੀ ਕੌਮ ਨੂੰ ਕਿਸੇ ਨੇ ਢਹਿੰਦੀ ਕਲਾ ਵੱਲ ਸੁੱਟਣਾ ਚਾਹਿਆ ਜਾਂ ਕੋਈ ਕੌਮ ਤੇ ਵਿਪਤਾ ਆਈ ਆ, ਕੌਮ ਉਦੋਂ ਉਦੋਂ ਵੱਧ ਨਿਖਰ ਕੇ ਆਈ ਆ। ਤੇ ਜਿਹੜਾ ਬਾਕੀ ਸਿੱਖਾਂ ਦੀ ਜਿਹੜੀ ਸ਼ਰਧਾ ਗੁਰੂ ਸਾਹਿਬ ਤੇ, ਉਹ ਕਦੇ ਵੀ ਨਹੀਂ ਘਟ ਸਕਦੀ। ਗੁਰਬਾਣੀ ਚਾਹੇ ਸਮੁੰਦਰ ਹੀ ਹੋਵੇ, ਜਿਹਦੀ ਗੁਰੂ ਤੇ ਸ਼ਰਧਾ ਆ, ਉਹ ਆਪਣਾ ਗੁਰੂ ਦੇ ਨਾਲ ਪ੍ਰੇਮ ਜਿਹੜਾ ਕਦੇ ਨਹੀਂ ਰੋਕਦਾ।
ਚਾਹੇ ਸਮੁੰਦਰ ਹੀ ਹੋਵੇ, ਹਨਾ?
ਉਹਨੇ ਆਪਣਾ ਪ੍ਰੇਮ ਦੇ ਨਾਲ ਗੁਰੂ ਦੇ ਕੋਲ ਹਾਜ਼ਰੀ ਭਰਨ ਆਉਣਾ ਹੀ ਆਉਣਾ।
ਪਿਛਲੇ ਦਿਨੀ ਤੁਸੀਂ ਦੇਖਿਆ ਪੰਜਾਬ 'ਚ ਹੜ੍ਹਾਂ ਦੀ ਮਾਰ ਸੀ, ਪਰ ਉਸ ਦੇ ਦੌਰਾਨ ਵੀ ਚੜ੍ਹਦੀ ਕਲਾ ਦੀਆਂ ਖਬਰਾਂ, ਚੜ੍ਹਦੀ ਕਲਾ ਦੀਆਂ ਵੀਡੀਓ ਤੇ ਚੜ੍ਹਦੀ ਕਲਾ ਦਾ ਜਜ਼ਬਾ ਦੇਖਣ ਨੂੰ ਮਿਲਿਆ। ਤੇ ਇਹ ਜਜ਼ਬਾ ਇਹ ਤੁਸੀਂ ਦੇਖ ਰਹੇ ਹੋ, ਮਝੈਲ ਮਾਝੇ ਦੇ ਲੋਕ ਜਿਹੜੇ ਇੱਥੇ ਪਹੁੰਚੇ ਆ ਬੜੀ ਹੀ ਸ਼ਰਧਾ ਦੇ ਨਾਲ। ਧੰਨ ਧੰਨ Baba budha sahib ji ਦਾ ਸਲਾਨਾ ਜੋੜ ਮੇਲਾ ਚੌਥ ਇਹ ਮਨਾਇਆ ਜਾ ਰਿਹਾ ਤੇ ਸ਼ੁਰੂਆਤ ਹੋ ਚੁੱਕੀ ਆ ਰਮਦਾਸ ਦੀ ਧਰਤੀ ਤੇ। ਅੱਜ ਤੁਸੀਂ ਇਹ ਤਸਵੀਰਾਂ ਦੇਖੋਗੇ ਤੇ ਮੈਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰੂੰਗਾ।
ਬਾਬਾ ਜੀ ਦੀ ਧਰਤੀ ਆ, ਇਸ ਕਰਕੇ ਚੜ੍ਹਦੀ ਕਲਾ 'ਚ ਰਹਿੰਦੀ ਆ। ਗੁਰੂ ਨਾਨਕ ਦੀ ਜਿਹੜੀ ਆ, ਇਸ ਕਰਕੇ ਜਿਹੜੀ ਚੜ੍ਹਦੀ ਕਲਾ 'ਚ ਰਹਿਣਗੇ।
ਵਾਹਿਗੁਰੂ ਜੀ, ਲੋਕੀ ਕਹਿ ਰਹੇ ਸੀ ਵੀ ਐਤਕੀ ਸ਼ਰਾਧਾਂ ਦੀ ਚੌਥ ਜਿਹੜੀ ਬੰਦ ਕਰ ਦਿਓ, ਪਰ ਸਿੰਘ ਸਦਾ ਚੜ੍ਹਦੀ ਕਲਾ 'ਚ ਰਹਿੰਦੇ ਆ। ਕਹਿੰਦੇ ਕੋਈ ਗੱਲ ਨਹੀਂ, ਸਾਡਾ ਨੁਕਸਾਨ ਹੋ ਗਿਆ ਤਾਂ ਭਾਵੇਂ ਕਰੋੜਾਂ ਅਰਬਾਂ ਦਾ ਹੋ ਜੇ, ਪਰ ਇਹ ਮੇਲੇ ਇਦਾਂ ਹੀ ਲੱਗਦੇ ਰਹਿਣਗੇ ਸਦਾ। ਬਾਬੇ ਨਾਨਕ ਦੇ ਲੰਗਰ ਇਦਾਂ ਹੀ ਚੱਲਦੇ ਰਹਿਣਗੇ, ਚੜ੍ਹਦੀਆਂ ਕਲਾ 'ਚ ਰਹਾਂਗੇ। ਬੋਲੇ ਸੋ ਨਿਹਾਲ।
ਸੋ ਇਹ ਜੈਕਾਰੇ ਲੱਗ ਰਹੇ, ਚੜ੍ਹਦੀ ਕਲਾ ਦੇ ਪ੍ਰਤੀਕ ਹੈ ਜੈਕਾਰੇ। Mela baba budha sahib ji ਚੌਥ ਜਿਹੜੀ ਰਮਦਾਸ ਦੀ ਧਰਤੀ ਤੇ ਮਨਾਈ ਜਾਂਦੀ ਹਰ ਸਾਲ ਸਾਲਾਨਾ ਜੋੜ ਮੇਲਾ, ਉਹ ਸ਼ੁਰੂਆਤ ਹੋ ਚੁੱਕੀ ਆ। ਕਹਿੰਦੇ ਸੀਗੇ ਕਿ ਇਸ ਵਾਰ ਚੌਥ ਘੱਟ ਹੋਊਗੀ ਸੰਗਤ ਜਾਂ ਨਹੀਂ ਹੋਊਗੀ, ਪਰ ਇਹ ਜਜ਼ਬਾ ਚੜ੍ਹਦੀ ਕਲਾ ਵਾਲਾ ਜਿਹੜੇ ਆ ਲੋਕ ਫਿਰ ਪਹੁੰਚ ਗਏ ਪਾਣੀ ਦੇ ਵਿੱਚ ਹੀ।
ਬਹੁਤ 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 ਮਹਾਰਾਜ ਦੀ ਕਿਰਪਾ, ਬਹੁਤ ਜਜ਼ਬਾ ਦੁਨੀਆ ਦਾ। ਵੇਖੋ ਰਸ਼, ਤੁਸੀਂ ਵੇਖੋ ਕਿੰਨਾ ਰਸ਼ ਆ। ਬਹੁਤ ਮਹਾਰਾਜ ਦੀ ਕਿਰਪਾ ਬਾਬੇ ਦੀ, ਬਾਬੇ ਬੁੱਢੇ ਸਾਹਿਬ ਦੀ ਬਹੁਤ ਕਿਰਪਾ, ਚੜ੍ਹਦੀ ਕਲਾ ਵਾ।
ਬਿਲਕੁਲ। ਸਾਲਾਨਾ ਜੋੜ ਮੇਲਾ Baba budha sahib ji ਚੌਥ, ਇਹ ਤਸਵੀਰਾਂ ਟਰੈਕਟਰਾਂ ਦੀਆਂ ਲੱਗੀਆਂ ਲਾਈਨਾਂ, ਇਹ ਗਵਾਹੀ ਦੇ ਰਹੀਆਂ ਕਿ ਲੋਕ ਜਿਹੜੇ ਆ ਉਹ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਆ। ਮੈਂ ਦੁਬਾਰਾ ਕਿਉਂ ਰਿਪੀਟ ਕਰ ਰਿਹਾ ਲਾਈਨਾਂ, ਕਿਉਂਕਿ ਇਹ ਤਸਵੀਰਾਂ ਤੁਸੀਂ ਹੜ੍ਹਾਂ ਦੇ ਵਿੱਚ ਵੀ ਦੇਖੀਆਂ ਸੀ, ਲੋਕ ਕਿਵੇਂ ਚੜ੍ਹਦੀ ਕਲਾ ਦੇ ਵਿੱਚ ਸੀਗੇ, ਤੇ ਹੁਣ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਿਹਾ ਚੜ੍ਹਦੀ ਕਲਾ ਦੀਆਂ ਤਸਵੀਰਾਂ, ਕਿਉਂਕਿ ਇਹ ਲੋਕ ਜਿਹੜੇ ਆ ਇਸ ਜਜ਼ਬੇ ਦੇ ਵਿੱਚ, ਪਾਣੀ ਦੇ ਵਿੱਚ ਇਹ ਟਰੈਕਟਰਾਂ ਦੀਆਂ ਲਾਈਨਾਂ, ਇਹ ਗੱਡੀਆਂ ਦੀਆਂ ਲਾਈਨਾਂ, ਇਹ ਸੰਗਤਾਂ ਇਹ ਸਾਬਤ ਕਰ ਰਹੀਆਂ ਕਿ ਲੋਕਾਂ ਦਾ, ਸੰਗਤਾਂ ਦਾ ਗੁਰੂ ਮਹਾਰਾਜ ਦੇ ਨਾਲ ਪਿਆਰ ਆ ਤੇ ਚੜ੍ਹਦੀ ਕਲਾ ਦੇ ਵਿੱਚ ਲੋਕ ਨੇ, ਕਿਉਂਕਿ ਇਹ ਲੋਕ ਜਿਹੜੇ ਆ ਹਾਲਾਤਾਂ ਤੋਂ ਹਾਰ ਨਹੀਂ ਮੰਨਦੇ। ਬਹੁਤ ਸਾਰੇ ਲੋਕਾਂ ਨੇ, ਬਹੁਤ ਸਾਰੇ ਵਿਦਵਾਨਾਂ ਨੇ ਇਹ ਗੱਲ ਕਹੀ ਆ, ਬਿਲਕੁਲ ਔਨ the record ਕੈਮਰੇ ਤੇ ਗੱਲਾਂ ਵਾ ਕਿ ਪੰਜਾਬ, ਪੰਜਾਬੀ ਅਤੇ ਪੰਜਾਬ ਦੇ ਲੋਕ, ਇਹ ਜਿਹੜੇ ਪੰਜਾਬੀ ਆ, ਇਹ ਹਾਰ ਨਹੀਂ ਮੰਨਦੇ ਹਾਲਾਤਾਂ ਦੇ ਸਾਹਮਣੇ। ਤੇ ਉਹ ਚੀਜ਼ ਤੁਸੀਂ ਦੇਖ ਰਹੇ ਹੋ, ਇਹ ਲੱਗੀਆਂ ਲਾਈਨਾਂ ਤੇ ਇਹ ਲੱਗੇ ਟਰੈਕਟਰਾਂ ਦੇ ਆ ਰਹੀਆਂ ਸੰਗਤਾਂ Baba budha sahib ji Ramdas ਦੀ ਧਰਤੀ ਤੇ, ਕਿਉਂਕਿ ਸਾਲਾਨਾ ਜੋੜ ਮੇਲਾ ਜਿਹੜਾ ਵਾ ਚੌਥ, ਉਹਦੀ ਸ਼ੁਰੂਆਤ ਹੋਈ ਆ ਤੇ ਕਿਹਾ ਜਾਂਦਾ ਸੀਗਾ ਕਿ ਇਹ ਜਿਹੜੀ ਚੌਥ ਇਸ ਵਾਰ ਸੰਗਤ ਸ਼ਾਇਦ ਘੱਟ ਆਵੇ ਜਾਂ ਨਾ ਹੋਵੇ, ਪਰ ਕਿਤੇ ਨਾ ਕਿਤੇ ਇਹ ਜਜ਼ਬਾ, ਇਹ ਜਿਹੜੀ ਸ਼ਰਧਾ ਵਾ ਉਹ ਬਰਕਰਾਰ ਆ ਲੋਕਾਂ ਦੀ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਲਗਾਤਾਰ ਤੁਹਾਡੇ ਤੱਕ ਇਹ ਵੀਰ ਪਹੁੰਚ ਰਹੇ ਆ ਲਗਾਤਾਰ, ਤੁਸੀਂ ਦੇਖੋ।
ਤੇ ਭਾਜੀ ਇੱਥੇ ਕੋਈ ਕਮੀ ਨਹੀਂ ਆ ਸਕਦੀ, ਸਾਰੇ ਵੀਰ ਦੂਰੋਂ ਵੱਧ ਚੜ ਕੇ ਆਉਂਦੇ ਆ ਸੇਵਾ ਲੈ ਕੇ। ਇੱਥੇ ਪੰਜਾਬ ਫੇਰ ਕਾਇਮ ਹੋਏਗਾ, ਕੁਝ ਨਹੀਂ ਉਹ ਇੱਥੇ ਹੋਣਾ, ਜੋ ਵੀ ਨੁਕਸਾਨ ਹੋਇਆ ਇਹ ਵੀਰ ਭਰਾਵਾਂ ਨੇ ਆਪੇ ਭਰਪੂਰ ਦੇਣਾ।
ਹਰ ਇੱਕ ਦੀ ਸ਼ਰਧਾ ਹੈਗੀ ਆ, ਭਾਵੇਂ ਇੰਨਾ ਮਾੜਾ ਹਾਲ ਹੋਇਆ ਵਾ ਦੁਨੀਆ ਦਾ, ਪਰ ਫਿਰ ਵੀ ਦੁਨੀਆ ਸ਼ਰਧਾ, ਆਪਣੀ ਸ਼ਰਧਾ ਭਾਵਨਾ ਨਾਲ ਆਉਂਦੀ ਹੈ ਮੱਥਾ ਟੇਕਣ ਵਾਸਤੇ।
ਜੀ ਜੀ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ। ਸੋ ਇਹ ਲਗਾਤਾਰ ਤੁਹਾਡੇ ਤੱਕ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਕਰਕੇ ਆਏ ਆ 150 150 ਬੋਰਾ ਆਪਾਂ ਰਾਸ਼ਨ ਦਾ ਦੇ ਕੇ ਆਏ ਆ। 18 ਚੀਜ਼ਾਂ ਪਾਈਆਂ ਸੀ ਵਿੱਚ, ਆਟਾ, ਦਾਲ, ਚੌਲ, ਜਿੰਨੀਆਂ ਵੀ ਚੀਜ਼ਾਂ ਲੋੜ ਦੀਆਂ। ਤਿਬੜੀ ਪਿੰਡ ਤੋਂ ਆਏ ਆ ਗੁਰਦਾਸਪੁਰ।
ਠੀਕ ਹੈ ਜੀ।
ਹਾਂਜੀ, ਧੰਨਵਾਦ।
ਸੋ ਕਿੱਥੇ ਲੋਕ ਦਰਸ਼ਨ ਕਰਨ ਆ ਰਹੇ ਆ, ਉੱਥੇ ਸੇਵਾ ਕਰਨ ਵੀ ਆ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਾਰ ਕਹਿੰਦੇ ਸੀ ਚੌਥ ਜਿਹੜੀ ਆ ਉਹ ਘੱਟ ਹੋਊਗੀ, ਫਿਰ ਵੀ ਸੰਗਤਾਂ ਬੜੀ ਠਾਠਾ ਮਾਰਦਾ ਇਕੱਠ ਆ ਤੇ ਚੜ੍ਹਦੀ ਕਲਾ ਦਾ ਪ੍ਰਤੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ Baba budha sahib ਦਾ ਦਰ ਆ। Baba budha sahib ਨੇ ਆਪੇ ਕਿਰਪਾ ਕਰਕੇ ਆਪਾਂ ਇੱਥੋਂ ਚੌਥ ਤੋਂ 3 ਦਿਨ 4 ਦਿਨ ਪਹਿਲਾਂ ਹੋ ਕੇ ਗਏ ਆ, ਸੇਵਾ ਲੈ ਕੇ ਆਏ ਆ। ਉਦੋਂ ਆ ਪੂਰਾ ਰੋਡ ਪਾਣੀ ਨਾਲ ਭਰਿਆ ਸੀ। ਇਹ ਸੰਗਤਾਂ ਨੇ ਅਰਦਾਸਾਂ ਕੀਤੀਆਂ Baba budha sahib ਅੱਗੇ ਤਾਂ ਅੱਜ ਅਸੀਂ ਚੌਥ ਵੇਖਣ ਆਏ ਆ। ਇਹ Baba budha sahib ਦੀ ਚੜ੍ਹਦੀ ਕਲਾ ਜੀ। ਹਾਂਜੀ।
ਬਿਲਕੁਲ, ਹਜੇ ਵੀ ਸੰਗਤਾਂ ਜਿਹੜੀਆਂ ਵਾ ਉਹ ਪਾਣੀ ਚੋਂ ਨਿਕਲ ਕੇ ਆ ਰਹੀਆਂ ਵਾ, ਕਈ ਜਗ੍ਹਾ ਪਾਣੀ ਹੈਗਾ ਵਾ, ਪਰ ਇਹ ਤਸਵੀਰਾਂ ਸ਼ਰਧਾ ਦੀਆਂ ਤੁਸੀਂ ਦੇਖ ਸਕਦੇ ਹੋ, ਲੋਕ ਸੰਗਤਾਂ ਟਰਾਲੀਆਂ ਤੇ ਦਰਸ਼ਨ ਕਰਕੇ ਆ ਰਹੀਆਂ ਵਾ।
ਮਾਝੇ ਦੀ ਧਰਤੀ ਆ, ਇਹ ਨਹੀਂ ਦਬਦੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਰਮਦਾਸ ਮੇਲਾ, ਬਾਬਾ ਜੀ ਦੇ ਬਹੁਤ ਸੰਗਤ ਆ ਰਹੀ ਆ। ਠੰਡੇ ਮਿੱਠੇ ਜਲ ਚੱਲ ਰਹੇ ਨੇ, ਗਰਮੀ ਬਹੁਤ ਆ ਵੀਰ ਜੀ, ਠੰਡੇ ਮਿੱਠੇ ਜਲ ਚੱਲ ਰਹੇ ਨੇ।